ਤੁਹਾਨੂੰ ਪੇਪਰ ਦੇ ਦਿੰਨੀ ਆ, ਮੇਰੀ ਫੇਸਬੁੱਕ ਤੇ ਵੀ ਅਪਲੋਡ ਹੈਗਾ ਆ, ਵਾਰਡ ਨੰਬਰ 64 ਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। Punjab ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ punjab ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਡਿਕਲੇਅਰਡ ਕੌਂਸਲਰ ਵਾਰਡ ਨੰਬਰ 64, ਜਿਹੜਾ ਨਵਾਂ, ਪੁਰਾਣਾ 77 ਤੇ 78, ਉਹਨਾਂ ਨੇ ਆਪਣੀ ਸਟੈਂਪ ਲਾਈ ਹੈ, ਤੁਸੀਂ ਦੇਖ ਲੈਣਾ ਤੀਜੀ ਗੱਲ,
ਜੀ। ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਾ।
ਤੁਸੀਂ ਸੋ ਕਾਲਡ ਸੈਲਫ ਡਿਕਲੇਅਰਡ councillor ਬਣਾਤੇ, ਫਿਰ ਲੋਕਾਂ ਦੀ ਕਚਹਿਰੀ 'ਚ ਆ ਸਾਰੇ ਜਣੇ ਅਸੀਂ, ਔਰ ਤੁਹਾਡੇ ਸਾਹਮਣੇ ਵੀ ਆ। ਸ਼ਹਿਰ ਦਾ ਹਾਲ ਦੇਖ ਲਓ, ਸੜਕਾਂ ਦੇ ਉੱਪਰ ਕੂੜਾ ਆ, ਜਗ੍ਹਾ ਜਗ੍ਹਾ ਗੰਦ ਪਿਆ ਹੈਗਾ, ਲਾਈਟਾਂ ਜਗ ਰਹੀਆਂ, ਬੁਝ ਰਹੀਆਂ, ਸਾਰੇ ਸੀਵਰੇਜ ਬੰਦ ਪਏ ਆ। ਜਿੱਥੇ ਇੱਥੇ ਤੁਸੀਂ ਰਹਿੰਦੇ ਹੋ, ਦੱਸ ਦਿਓ, ਜਿੱਦਣ ਬਾਰਿਸ਼ ਆਂਦੀ ਤੁਹਾਡੇ ਘਰਾਂ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ? ਸਾਰਿਆਂ ਦੇ ਹੀ ਜਾਂਦਾ ਹੋਣਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ। ਤੇ ਫਿਰ ਹੈ ਕੀ ਹੈ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ, ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮਐਲਏਐਸ ਤੇ ਜਾਂ ਸਰਕਾਰ ਤੇ? ਮੇਰੀ ਰਿਕੁਐਸਟ ਹੈ ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਹੈ, ਚੰਗੇ ਡਿਸੀਜਨ ਲੈਂਦੇ ਆ, ਜਰਾ ਥੋੜਾ ਜਿਹਾ ਲੁਧਿਆਣੇ ਵੱਲ ਵੀ ਝਾਤੀ ਮਾਰ ਲੈਣ।
ਡੀਸੀ ਮੈਮ ਨੇ ਕੀ ਭਰੋਸਾ ਦਿੱਤਾ?
ਸੈਂਡ ਕਰ ਦੇਣੀ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਐਕਸ਼ਨ ਲੈਂਦੇ ਆ, ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ, ਦੇਖੂੰਗੀ ਕਿ ਹਫਤੇ 10 ਦਿਨ ਦੇ ਵਿੱਚ ਕੀ ਇੱਥੇ ਹੁੰਦੇ ਹੀ ਕਾਰਵਾਈ, ਕਿਉਂਕਿ ਜਿੰਨੇ ਵੀ ਇਸ਼ੂ ਅੱਜ ਤੱਕ ਮੈਂ ਉਠਾਏ ਆ, ਚਾਹੇ ਉਹ EMPLOYEES ਦੀ ਜਿਹੜੇ ਸਾਡੇ ਔਨ ਰੋਲ ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾ, ਸਾਰੇ ਲੋਕੀ ਉਹਦੀ ਤਾਰੀਫ ਕਰਦੇ ਆ।
ਪਰ ਇੰਨੇ ਲੋਕ ਆ ਕੇ ਉਹਦੇ ਨੀਚੇ ਬੈਠ ਗਏ। ਔਰ ਤੁਸੀਂ ਇਹ ਦੇਖੋ, ਅੱਜ ਵੀ ਗੁਰਦੇਵ ਨਗਰ 'ਚ ਤਿੰਨ ਚੋਰੀਆਂ ਹੋਈਆਂ ਹੈਗੀਆਂ ਆ ਔਰ ਅਸੀਂ ਉਹਨਾਂ ਏਰੀਆ 'ਚ ਰਹਿੰਦੇ ਆ ਜਿਹੜੇ ਬਿਲਕੁਲ ਉਹਦੇ ਨਾਲ ਲੱਗਦੇ ਆ। ਹਰ ਜਗ੍ਹਾ ਚੇਨ ਛੱਪੀ ਜਾ ਰਹੀ ਆ, ਹਰ ਜਗ੍ਹਾ ਮੋਟਰਸਾਈਕਲ ਛੀਨਿਆ ਜਾ ਰਿਹਾ, ਹਰ ਜਗ੍ਹਾ ਆਮ ਲੋਕਾਂ ਦੇ ਘਰਾਂ 'ਚ ਵੜ ਕੇ ਉਹ ਛੀਨਾ ਝਪਟੀ ਕਰਦੇ ਹੈਗੇ ਆ। ਕਿਤੇ ਤਾਂ ਇਹ ਲੋਕ ਕੰਟਰੋਲ ਕਰਨ। ਇਹ ਲੋਕ ਕੌਣ ਹੈ, ਕੋਈ ਜਾਣਦਾ? ਕਦੋਂ ਆ ਕੇ ਬੈਠ ਕੇ ਪਤਾ? ਸਾਰੇ ਲੁਧਿਆਣੇ ਦੇ ਵਿੱਚ ਦਿੱਕਤ ਹੈ ਹਰ। ਔਰ ਮੈਂ ਰੇੜੀਆਂ ਦੀ ਤਾਂ ਗੱਲ ਹੀ ਨਹੀਂ ਕਰ ਰਹੀ, ਮੈਂ ਤਾਂ ਜਿਹੜੇ ਫਾਲਤੂ ਬੈਠੇ ਆ। ਮੈਂ ਰੇੜੀਆਂ ਦੀ ਗੱਲ ਹੀ ਨਹੀਂ ਕਰ ਰਹੀ। ਰੇੜੀ ਵਾਲਾ ਤਾਂ ਕੋਈ ਆਪਣੇ ਕਮਾ ਰਿਹਾ ਹੋਣਾ ਆ। ਇਹ ਲੋਕ ਤਾਂ ਉਹ ਬੈਠੇ ਜਿਹੜੇ ਬੈਠੇ ਆ, ਜਿਹੜੇ ਕੁਝ ਵੀ ਨਹੀਂ ਕਰ ਰਹੇ ਔਰ ਪਤਾ ਨਹੀਂ ਕੀ ਕਰ ਰਹੇ ਹੈਗੇ। ਹਰ ਚੌਂਕ 'ਚ ਤੁਹਾਡੇ ਕੋਲ ਇਹ ਤੁਹਾਨੂੰ ਦਿਖਣਗੇ। Thank.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।